ਮੈਂ ਡਿੰਪੀ ਢਿੱਲੋਂ ਦੀ ਮਦਦ ਕਰ ਰਿਹਾ ਹਾਂ ਇਸ ਚੋਣ ਵਿੱਚ, that is all.
ਤੇ ਅਮਰਿੰਦਰ ਸਿੰਘ Amarinder Singh Raja Warring ਨੂੰ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਨੁਕਸਾਨ ਪਹੁੰਚਾਉਣ ਵਾਸਤੇ ਕਰ ਰਹੇ ਹੋ ਸਾਰਾ ਕੁਝ ਇਹ ਫਿਰ?
ਬਸ ਹੁਣ ਹੋ ਗਈ, ਮੁੱਕ ਗਈ। ਉਹਨੇ ਹੁਣ ਮੁੱਕਦੀ ਗੱਲ ਹੋਰ ਕੀ ਰਹਿ ਗਈ? ਮੈਂ ਡਿੰਪੀ ਢਿੱਲੋਂ ਦੀ ਮਦਦ ਕਰ ਰਿਹਾ। ਮੈਂ ਹੰਕਾਰ ਨੂੰ ਪਰਾਸਤ ਕਰਨਾ ਹੈ, ਜਿਹੜੀ ਸਾਡੀ ਸੰਸਕ੍ਰਿਤੀ ਹੈ, ਸਾਡੀ ਮੁਲਕ ਦੀ, ਧਰਤੀ ਦੀ, ਪੰਜਾਬ ਦੀ। ਹੰਕਾਰ ਪਰਾਸਤ ਹੋਣਾ ਚਾਹੀਦਾ।
ਬਰਾੜ ਸਾਹਿਬ, ਇੱਕ ਤੁਹਾਡੀਆਂ ਤਸਵੀਰਾਂ ਸਾਹਮਣੇ ਆਈਆਂ ਧੂੜਕੋਟ ਪਿੰਡ ਤੋਂ, ਤੁਸੀਂ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਸ਼ਾਮਲ ਕਰਾ ਰਹੇ ਹੋ, ਇਹ ਕੀ ਚੱਕਰ ਹੈ ਜੀ, ਕੀ ਗੱਲਬਾਤ ਹੈ ਸਾਰੀ?
ਦੇਖੋ, ਧੂਲਕੋਟ ਪਿੰਡ ਹੋਵੇ ਤੇ ਚਾਹੇ ਗਿੱਦੜਬਾਹਾ ਦੇ ਪੰਤਾਲੀ ਪਿੰਡ ਹੋਣ, ਸਾਰਿਆਂ ਨਗਰਾਂ 'ਚ ਮੇਰੇ ਜਿਹੜੇ ਮਿੱਤਰ, ਦੋਸਤ, ਪਿਆਰੇ, ਸਤਿਕਾਰਯੋਗ ਪਰਿਵਾਰ, ਉਹ ਡਟ ਕੇ ਡਿੰਪੀ ਢਿੱਲੋਂ ਸਾਹਿਬ ਦੀ ਮਦਦ ਕਰ ਰਹੇ ਹੈ।
ਜੀ।
ਮੈਂ ਐਲਾਨ ਕਰ ਚੁੱਕਿਆ, ਮੈਂ ਉਹਨਾਂ ਨੂੰ ਜਿਤਾਉਣਾ ਤਾਂ ਮਹਾਰਾਜ ਨੇ ਹੈ, ਲੇਕਿਨ ਹੰਕਾਰ ਨੂੰ ਹਮੇਸ਼ਾ ਦਿਆਲਤਾ, ਸਹਿਜਤਾ, ਸੰਜੀਦਗੀ ਪਰਾਸਤ ਕਰਦੀ ਆਈ ਹੈ ਇਤਿਹਾਸ 'ਚ।
ਜੀ ਜੀ
ਇਸ ਕਰਕੇ ਗਿੱਦੜਬਾਹਾ ਹਲਕੇ ਦੇ ਲੋਕਾਂ ਨੇ ਹੰਕਾਰ ਨੂੰ ਪਰਾਸਤ ਕਰਨ ਦਾ ਮਨ ਬਣਾ ਲਿਆ। ਤੋਂ ਮੇਰਾ ਇਕੱਲੇ ਧੂਲਕੋਟ ਕੀ, ਜਿੱਥੇ ਮੈਥੋਂ ਜ਼ੋਰ ਲੱਗਿਆ, ਮੈਂ ਡਿੰਪੀ ਢਿੱਲੋਂ ਦੀ ਅਮਦਾਦ ਦੇ ਵਿੱਚ ਇਹ ਦਸ ਦਿਨ ਮਗਰਲੇ ਵੀ ਲਾਏ ਆ ਤੇ ਗਾਂਹ ਵਾਲੇ ਪੰਜ ਦਿਨ ਵੀ ਲਾਉਣੇ।
ਜੀ ਜੀ ਤੇ ਇਹ ਸਮਝ ਲਿਆ ਜਾਵੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਮੂਲੀਅਤ ਕਰਨ ਜਾ ਰਹੇ ਹੋ ਕਿ?
ਨਹੀਂ, ਆਮ ਆਦਮੀ ਪਾਰਟੀ ਦੇ ਨਾਲ ਕੀ ਤਲਕ ਹੈ? ਨਾ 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 ਨਾ, ਕੋਈ ਆਮ ਆਦਮੀ, ਮੈਂ ਆਜ਼ਾਦ ਹਾਂ, ਪਰ ਮੈਂ ਡਿੰਪੀ ਢਿੱਲੋਂ ਦੀ ਮਦਦ ਕਰ ਰਿਹਾ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਹੈ। ਮੇਰਾ ਕੋਈ ਆਮ ਆਦਮੀ ਪਾਰਟੀ ਨਾਲ ਸੰਬੰਧ ਨਹੀਂ ਹੈ, ਇੱਕ ਪੈਸਾ ਵੀ।
ਜੀ।
ਹਾਂਜੀ ਹਾਂਜੀ।
ਬਰਾੜ ਸਾਹਿਬ, ਇਹ ਚਰਚਾ ਪਹਿਲਾਂ ਵੀ ਚੱਲਦੀ ਸੀ, ਕਹਿੰਦੇ ਸੀਗੇ ਵੀ ਜਿਹੜਾ ਹਰਦੀਪ ਸਿੰਘ ਡਿੰਪੀ ਢਿੱਲੋਂ ਦੇ ਨਾਲ ਤੁਹਾਡੀ ਕੋਈ ਮੁਲਾਕਾਤ ਵੀ ਹੋਈ ਸੀ, ਪਹਿਲਾਂ ਵੀ ਹੋਈ ਸੀਗੀ ਜਦੋਂ ਤੁਸੀਂ ਉੱਠੇ ਸੀਗੇ?
ਉਹਨੇ ਨੇ ਡਿੰਪੀ ਢਿੱਲੋਂ ਹੋਰਾਂ ਨਾਲ ਮੁਲਾਕਾਤ, ਡਿੰਪੀ ਢਿੱਲੋਂ ਹੋਰਾਂ ਦਾ ਪਰਿਵਾਰ ਤਾਂ ਸਾ ਸ਼ਿਵਰਾਜ ਸੋਰੀ ਤੇ ਸ਼ੁਰੂ ਤੋਂ ਪਿਛਲੇ ਚਾਲੀ ਸਾਲਾਂ ਤੋਂ, ਪਹਿਲੀਆਂ ਦੋਵਾਂ ਇਲੈਕਸ਼ਨਾਂ 'ਚ ਜਦੋਂ ਮੈਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਉਲਟ ਲੜਿਆ ਨਾ ਜੀ, ਇਹ ਪਤਾ ਤੁਹਾਡੇ ਰਾਹੀਂ ਪਤਾ ਲੱਗੂ ਦੁਨੀਆ ਨੂੰ, ਉਹ ਮੇਰੀ ਮਦਦ ਕਰਦੇ ਹੁੰਦੇ ਸੀ।
ਜੀ ਜੀ
ਪਚਾਸੀ ਤੋਂ ਬਾਅਦ ਉਹ ਮਨਪ੍ਰੀਤ ਸਿੰਘ ਨਾਲ ਪਚਾਨਵੇਂ ਦੀ ਇਲੈਕਸ਼ਨ 'ਚ ਆਏ। ਉਦੋਂ ਪਹਿਲਾਂ ਮੇਰੀ ਰਿਸ਼ਤੇਦਾਰੀ ਸੀ ਇਹਨਾਂ ਦੇ ਨਾਲ, ਭੋਖੜੇ ਵਾਲਿਆਂ ਰਾਹੀਂ, ਸੱਕਾਂ ਵਾਲੀ ਵਾਲਿਆਂ ਰਾਹੀਂ। ਉਦੋਂ ਪੈਟਰੋਲ ਪੰਪ ਹੁੰਦਾ ਸੀ, ਇੱਕ ਛੋਟੀ ਜਿਹੀ ਉਹਨਾਂ ਕੋਲੇ ਬੱਸ ਹੁੰਦੀ ਸੀ, ਪਰ ਉਹ ਬੜੇ ਨਿਮਰ, ਬੜੇ ਚੰਗੇ ਬੰਦੇ ਸੀ, ਮੇਰੀ ਮਦਦ ਕਰਦੇ ਰਹੇ ਆ। ਫਿਰ ਅਗਾਂਹ ਖੁੰਝਾ ਵਾਲਿਆਂ ਨਾਲ ਉਹਨਾਂ ਦੇ ਸੰਬੰਧ ਹੈ। ਉਸ ਉਸ ਪਰਿਵਾਰ ਨਾਲ ਜਿੱਥੇ ਰਿਸ਼ਤੇਦਾਰੀ ਆ, ਉੱਥੇ ਘੱਟੋ ਘੱਟ ਤਿੰਨ ਪੁਸ਼ਤਾਂ ਦਾ ਮੇਰਾ ਸੰਬੰਧ ਹੈ। ਇਸ ਕਰਕੇ ਮੈਂ ਤਾਂ ਐਲਾਨੀਆ, ਕੋਈ ਲੁਕ ਛਿਪ ਨਹੀਂ ਹੈ, ਮੈਂ ਡਿੰਪੀ ਢਿੱਲੋਂ ਦੀ ਮਦਦ ਕਰ ਰਿਹਾ ਹਾਂ।
ਜੀ। ਨਹੀਂ, ਇਹ ਮੇਰਾ ਕਹਿਣ ਦਾ ਮਤਲਬ ਇਹ ਸੀਗਾ ਵੀ ਜਿਹੜੀ ਪਰਿਵਾਰਕ ਰਿਸ਼ਤੇਦਾਰੀ ਨਹੀਂ, ਪੋਲੀਟੀਕਲ ਜਿਹੜੇ ਇਸ ਤਰੀਕੇ ਦੇ ਨਾਲ ਕਾਗਜ਼ ਵਾਪਸ ਲੈਣੇ ਐਟ ਏ ਟਾਈਮ ਤੇ, ਉਹ ਕੀ ਉਸੇ ਕਰਕੇ ਲੈ ਗਏ ਵੀ ਡਿੰਪੀ ਢਿੱਲੋਂ ਨੂੰ ਇਹਦਾ ਫਾਇਦਾ ਪਹੁੰਚੇ ਕੋਈ?
ਫੇਰ ਉਹੀ ਗੱਲ, ਹੁਣ ਤੁਸੀਂ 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 ਹੁਣ ਟੀ ਆਰ ਪੀ ਵਾਲੇ ਕੰਮ ਤੇ ਸ਼ੁਰੂ। ਦੇਖੋ, ਮੈਂ ਕਾਗਜ਼ ਭਰ ਰਿਹਾ ਸੀ ਔਰ ਬਿਲਕੁਲ ਮੇਰਾ ਮਨ ਬਣ ਗਿਆ ਸੀ, ਲੇਕਿਨ ਮੈਂ ਅੰਦਾਜ਼ਾ ਇਹ ਲਗਾਇਆ ਕਿ ਪੰਥਕ ਵੋਟ ਮੇਰੇ ਆਉਣ ਨਾਲ ਮੈਦਾਨ ਦੇ ਵਿੱਚ ਡਿਵੀਜ਼ਨ ਹੋਏਗਾ ਬੜਾ ਭਾਰੀ, ਔਰ ਉਹਦਾ ਨੁਕਸਾਨ ਤੇ ਫਾਇਦਾ ਕਿਹਨੂੰ ਹੁੰਦਾ ਹੈ ਜਾਂ ਨਹੀਂ ਹੁੰਦਾ, ਇਹ ਤਾਂ ਵਕਤ ਦੱਸਦਾ ਹੈ। ਲੇਕਿਨ ਮੈਂ ਆਪਦੀ ਬਹੁਤ ਦੀਗਰ ਵਿਚਾਰ, ਸੋਚ ਵਿਚਾਰ ਅਕਾਲ ਤਖਤ ਸਾਹਿਬ ਜਾ ਕੇ ਜਥੇਦਾਰ ਸਾਹਿਬਾਨ ਨਾਲ ਵੀ ਰਾਏ ਕਰਕੇ, ਲੋ ਆ ਵੀ ਐਡ ਕਰ ਦਿੰਦਾ ਮੈਂ ਸਾਰਿਆਂ ਦੀ ਸਹਿਮਤੀ ਆਪਣੇ ਬੰਦਿਆਂ ਦੀ, ਦੋਸਤਾਂ ਮਿੱਤਰਾਂ ਦੀ ਲੈ ਕੇ ਹੀ ਆਪਣੇ ਕਾਗਜ਼ ਵਾਪਸ ਲਏ ਹੈ। ਮੇਰੇ ਤੇ ਕੋਈ ਅਸਰ, ਕੋਈ ਊੜਾ ਪਾਰਟੀ, ਕਈ ਬੰਦੇ ਕਹਿੰਦੇ ਸੀ ਪ੍ਰਤਾਪ ਸਿੰਘ ਬਾਜਵੇ ਦੇ ਕਹਿਣ ਤੇ ਲੈ ਲਏ, ਕੋਈ ਕਹੀ ਜਾਂਦਾ ਸੀ, ਕੁਛ ਨਹੀਂ।
ਜੀ।
ਨਾ ਮੈਨੂੰ ਕਿਸੇ ਨੇ ਫੋਨ ਕੀਤਾ, ਨਾ ਕਿਸੇ ਹਕੂਮਤ ਦਾ ਮੇਰੇ ਨਾਲ ਕੋਈ ਸਬੰਧ ਹੈ। ਮੈਂ ਡਿੰਪੀ ਢਿੱਲੋਂ ਦੀ ਮਦਦ ਕਰ ਰਿਹਾ ਹਾਂ ਇਸ ਚੋਣ ਵਿੱਚ, that is all.
ਤੇ ਅਮਰਿੰਦਰ ਸਿੰਘ Amarinder Singh Raja Warring ਨੂੰ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਨੁਕਸਾਨ ਪਹੁੰਚਾਉਣ ਵਾਸਤੇ ਕਰ ਰਹੇ ਹੋ ਸਾਰਾ ਕੁਝ ਇਹ ਫਿਰ?
ਬਸ ਹੁਣ ਹੋ ਗਈ ਮੁੱਕੀ, ਉਹਨੇ ਹੁਣ ਮੁੱਕੀ ਗੱਲ ਹੋਰ ਕੀ ਰਹਿ ਗਈ? ਹਾਂਜੀ, ਅਮਰਿੰਦਰ ਸਿੰਘ ਦਾ ਕੀ ਤਾਲੁਕ ਹੈ?
ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਨੁਕਸਾਨ ਪਹੁੰਚੇਗਾ ਲੱਗਦਾ?
ਮੈਂ ਡਿੰਪੀ ਮੈਂ ਡਿੰਪੀ ਢਿੱਲੋਂ ਦੀ ਮਦਦ ਕਰ ਰਿਹਾ। ਮੈਂ ਹੰਕਾਰ ਨੂੰ ਪਰਾਸਤ ਕਰਨਾ ਹੈ, ਜਿਹੜੀ ਸਾਡੀ ਸੰਸਕ੍ਰਿਤੀ ਹੈ, ਸਾਡੀ ਮੁਲਕ ਦੀ, ਧਰਤੀ ਦੀ, ਪੰਜਾਬ ਦੀ। ਹੰਕਾਰ ਪਰਾਸਤ ਹੋਣਾ ਚਾਹੀਦਾ, ਬਸ, that's all.
ਜੀ ਜੀ ਧੰਨਵਾਦ ਜੀ।